ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅੱਜ ਆਪ ਸਭ ਦੇ ਨਾਲ ਇੱਕ ਬੜੀ ਹਲਕੇ ਨੂੰ ਲੈ ਕੇ ਇੱਕ ਵੱਡੀ ਜਿਹੜੀ ਖੁਸ਼ਖਬਰੀ ਸਾਂਝੀ ਕਰਨੀ ਹੈ। ਅ, ਇੱਕ ਮਿਸ਼ਨ ਅ, ਜਿਹਦੇ ਤੇ ਲੱਗਿਆ ਹੋਇਆ ਸੀਗਾ, ਬਹੁਤ ਲੋਕਾਂ ਨੇ ਕਿਹਾ ਨਹੀਂ ਨਹੀਂ, ਹੋ ਨਹੀਂ ਸਕਦਾ, ਐਵੇਂ ਅ, ਝੂਠੀਆਂ ਖਬਰਾਂ ਫੈਲਾਈ ਜਾ ਰਹੇ ਆ। ਲਗਭਗ ਮੈਨੂੰ- ਮੈਂ ਮਾਰਚ ਦੋ ਹਜ਼ਾਰ ਬਾਈ ਚ ਮੈਨੂੰ ਇਸ ਇਲਾਕੇ ਦੀ ਸੇਵਾ ਮਿਲੀ, ਅਪ੍ਰੈਲ ਦੋ ਹਜ਼ਾਰ ਬਾਈ ਤੋਂ ਇਸ ਮਿਸ਼ਨ ਤੇ ਲੱਗ ਗਿਆ ਸੀ। ਸਾਡੇ ਇਲਾਕੇ ਦੀ ਸਭ ਤੋਂ ਵੱਡੀ ਮੰਗ ਸੀ ਇਹ, ਤੇ ਇਕੱਲੇ ਇਲਾਕੇ ਦੇ ਨਹੀਂ, ਬਹੁਤ ਸਾਰੇ ਲੋਕ ਜੋ ਹਿਮਾਚਲ ਤੋਂ ਪੰਜਾਬ ਨੂੰ ਜਾਂਦੇ ਆ ਜਾਂ ਪੰਜਾਬ ਤੋਂ ਹਿਮਾਚਲ 'ਚ ਜਾਂਦੇ ਆ, ਅ, ਮਾਤਾ ਬੰਗਲਾ ਮੁਖੀ ਦੇ ਜਾਂਦੇ ਆ, ਬਾਬਾ ਬਾਲਕ ਨਾਥ ਜਾਂਦੇ ਆ, ਜਵਾਲਾ ਜੀ ਜਾਂਦੇ ਆ, ਚਿੰਤਪੁਰਨੀ ਜਾਂਦੇ ਆ, ਜਾਂ ਸਾਡੇ ਇਲਾਕੇ ਦੇ ਵਿੱਚ ਕੇਸਗੜ੍ਹ ਸਾਹਿਬ ਮੱਥਾ ਟੇਕਣ ਆਉਂਦੇ ਆ ਜਾਂ ਮਾਤਾ ਨੈਣਾ ਦੇਵੀ ਦੇ ਜਾਂਦੇ ਆ, ਉਹਨਾਂ ਨਾਲ ਜੁੜੀ ਹੋਈ ਇੱਕ ਜਿਹੜੀ ਇਹ ਵੱਡੀ ਖਬਰ ਹੈ। ਅ, ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੱਗੇ ਹੋਏ ਸੀ ਇਸ ਰੋਡ ਨੂੰ ਚਾਰ ਮਾਰਗੀ ਕਰਾਉਣ ਦੇ ਲਈ। ਅ, ਬਹੁਤ ਸਾਰੀ ਮੀਟਿੰਗਾਂ, ਬਹੁਤ ਸਾਰੀ ਚਿੱਠੀਆਂ, ਅ, ਗਡਕਰੀ ਸਾਹਿਬ ਨੂੰ ਮਿਲੇ, Ministry of Road Transport Highways ਦੇ ਹਰ ਇੱਕ ਅਧਿਕਾਰੀ ਕੋਲ ਆਪ ਜਾ ਜਾ ਕੇ ਹਰ ਸਟੇਜ ਦੇ ਉੱਤੇ ਫਾਲੋ ਅਪ ਕਰਾਇਆ, ਤੇ ਅੱਜ ਬੜੀ ਖੁਸ਼ੀ ਦਾ ਦਿਨ ਹੈ ਜਦੋਂ ਅੱਜ ਭਾਰਤ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇਸ ਨੋਟੀਫਿਕੇਸ਼ਨ ਤਹਿਤ ਸਾਡੇ ਐਸਡੀਐਮ ਅਨੰਦਪੁਰ ਸਾਹਿਬ ਤੇ ਐਸਡੀਐਮ ਨੰਗਲ ਦੇ ਵਿੱਚ ਜਿਹੜੇ ਉਹਨਾਂ ਪਿੰਡਾਂ ਨੂੰ ਜਿਹੜਾ ਕਰ ਦਿੱਤਾ ਗਿਆ, ਇਹਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਐਕਵਾਇਰ ਹੋਣੀ ਹੁਣ ਸ਼ੁਰੂ ਹੋ ਜਾਊਗੀ। ਭਾਵ ਇਹ ਹੈ ਕਿ ਜਿਹੜਾ ਹੁਣ ਇਹ ਪ੍ਰੋਜੈਕਟ ਹੈ, ਇਸ ਦਾ ਰਾਹ ਪੱਧਰਾ ਹੋ ਚੁੱਕਿਆ। ਐਸਡੀਐਮ ਜਿਹੜੀ ਤਹਿਸੀਲ ਨੰਗਲ ਹੈ, ਇਸ ਦੇ ਇੱਕੀ ਪਿੰਡ ਤੇ ਜਿਹੜੀ ਤਹਿਸੀਲ ਅਨੰਦਪੁਰ ਸਾਹਿਬ ਹੈ, ਅ, ਉਸ ਦੇ ਚੌਂਤੀ ਪਿੰਡ, ਲਗਭਗ ਜਿਹੜੇ ਹੈ ਇਹਨਾਂ ਅ, ਪਚਵੰਜਾ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਹੋਊਗੀ। ਜਿੱਦਾਂ ਹੀ ਨੱਬੇ ਪਰਸੈਂਟ ਜ਼ਮੀਨ ਐਕਵਾਇਰ ਹੋ ਜਾਂਦੀ ਹੈ, ਨਾਲ ਹੀ ਟੈਂਡਰ ਲੱਗ ਜਾਊਗਾ। ਅਸੀਂ ਇਸ ਸੰਬੰਧਿਤ ਦੇ ਵਿੱਚ ਰੈਗੂਲਰ ਜਿਹੜੀ ਹੈ ਅ, ਮੀਟਿੰਗਾਂ ਮੇਰੇ ਲੈਵਲ ਤੇ ਹੁੰਦੀਆਂ ਰਹੀਆਂ, ਤੇ ਹੁਣ ਅ, ਅ, ਇਹ ਇੱਕ ਸਾਡੇ ਇਲਾਕੇ ਦੇ ਲਈ ਬਹੁਤ ਵੱਡੀ ਇਹ ਖੁਸ਼ਖਬਰੀ ਵਾਲੀ ਗੱਲ ਹੈ, ਤੇ ਅਸੀਂ ਹੁਣ ਅ, ਪੰਜਾਬ ਸਰਕਾਰ ਵੱਲੋਂ ਇਨਸ਼ੋਰ ਕਰਾਵਾਂਗੇ ਕਿ ਜਲਦ ਤੋਂ ਜਲਦ ਜਿਹੜੀ ਹੈ ਜ਼ਮੀਨ ਐਕਵਾਇਰ ਹੋਵੇ, ਕਿਸਾਨਾਂ ਨੂੰ ਜਾਂ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਆਪਣਾ ਹੱਕ ਮਿਲੇ, ਅ, ਉਹਨਾਂ ਨੂੰ ਆਪਣੀ ਬਣਦੀ ਕੀਮਤ ਮਿਲੇ, ਤੇ ਸਾਡੇ ਇਲਾਕੇ ਦੀ ਜਿਹੜੀ ਇੱਕ ਵੱਡੀ ਲਾਈਫ ਲਾਈਨ ਹੈ, ਅ, ਉਸ ਦੇ ਨਾਲ ਸਾਡਾ ਰੋਜ਼ਗਾਰ ਵੀ ਵਧੂਗਾ, ਇੰਡਸਟਰੀ ਵੀ ਆਊਗੀ, ਟੂਰਿਜ਼ਮ ਦੇ ਵਿੱਚ ਜਿਹੜਾ ਹੈ ਵੱਡਾ ਬੂਸਟ ਮਿਲੂਗਾ। ਨਾਲ ਹੀ ਜਿਹੜੇ ਸਾਡੇ ਬਹੁਤ ਸਾਰੇ ਲੋਕ ਅ, ਹੁਣ ਵੀ ਜਿਹੜੇ ਲਗਾਤਾਰ ਹਾਦਸੇ ਹੁੰਦੇ ਆ, ਜਿਹੜੇ ਅਨਿਆਈ ਲੋਕ, ਜਿਹੜੇ ਵਿਚਾਰੇ ਅਣਜਾਣ ਲੋਕ ਜਿਹੜੇ ਅ, ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਸੀ, ਉਹ ਜਿਹੜੇ ਸੜਕ ਹਾਦਸਿਆਂ ਦੇ ਵਿੱਚ ਵੱਡੀ ਜਿਹੜੀ ਹੈ ਮੈਨੂੰ ਲੱਗਦਾ ਹੁਣ ਕਮੀ ਆ ਜਾਊਗੀ ਜਿੱਦਾਂ ਹੀ ਇਹ ਸੜਕ ਦਾ ਕੰਮ ਸ਼ੁਰੂ ਹੋ ਜਾਊਗਾ। ਇਸ ਦੇ ਵਿੱਚ ਇਸ ਨੂੰ ਜਿਹੜਾ ਹੈ ਡੇ ਟੂ ਹਰ ਵੀਕਲੀ ਅਸੀਂ ਫਾਲੋ ਅਪ ਕਰਦੇ, ਉਹਦਾ ਨਤੀਜਾ ਹੈ ਕਿ ਅੱਜ ਇਹ ਜਿਹੜੀ ਵੱਡੀ ਜਿਹੜੀ ਸਾਨੂੰ ਇਹ ਕਾਮਯਾਬੀ ਮਿਲੀ ਹੈ, ਤੇ ਮੈਂ ਆਪ ਸਭ ਨੂੰ ਇਸ ਦੀ ਮੁਬਾਰਕਬਾਦ ਦਿੰਦਾ, ਤੇ ਇਹ ਮੇਰਾ ਵਾਅਦਾ ਹੈ ਕਿ ਜਿਹੜੀ ਚਾਰ ਮਾਰਗੀ ਸੜਕ ਹੈ ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ, ਇਸ ਨੂੰ ਆਪਾਂ ਅ, ਜਲਦ ਤੋਂ ਜਲਦ ਇਸ ਦਾ ਕੰਮ ਵੀ ਸ਼ੁਰੂ ਕਰਾਵਾਂਗੇ। ਬਹੁਤ ਬਹੁਤ ਧੰਨਵਾਦ।